ਆ, ਦੇਖੋ, ਅ, ਜਿਸ ਤਰ੍ਹਾਂ according to the press media ਔਰ ਸਾਰੇ ਲੋਕਾਂ ਨੂੰ ਆਲਮੋਸਟ ਪਤਾ ਹੋਏਗਾ ਕਿ ਇਹ ਮਾਮਲਾ ਇੱਕ ਛਤਰ ਨੂੰ ਲੈ ਕੇ ਹੈ, ਜਿਹੜਾ ਕਿ ਗਿਆਨੇਸ਼ਵਰ ਸੂਦ ਔਰ ਯੋਗੇਸ਼ਵਰ ਸੂਦ, ਜਿਹੜੇ ਮੁਕਤ ਆਰਟ ਦੇ ਮਾਲਕ ਦੱਸਦੇ ਆ ਆਪਣੇ ਆਪ ਨੂੰ, ਉਹਨਾਂ ਵੱਲੋਂ ਕੇਦਾਰਨਾਥ ਬਦਰੀਨਾਥ ਚੜਾਇਆ ਗਿਆ। ਤੇ ਇਹ ਛਤਰ ਇਹਨਾਂ ਨੇ ਮੇਰੇ client Praveen from Kanha Arts and Gems Mathura ਤੋਂ ਬਣਵਾਇਆ। ਤੇ ਉਹਨਾਂ ਦਾ ਆਪਸ ਦੇ ਵਿੱਚ ਅ, ਇਸ ਗੱਲ ਨੂੰ ਲੈ ਕੇ ਡਿਸਪਿਊਟ ਸੀਗਾ ਕਿ ਅ, ਗਿਆਨੇਸ਼ਵਰ ਸੂਦ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੀ ਇਹ ਛਤਰ ਤਾਂ ਭੀੜ ਨੇ ਚੜਾਇਆ, ਸਾਡਾ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੇ ਉਸ ਚੀਜ਼ ਨੂੰ ਸਾਬਤ ਕਰਨ ਲਈ ਕੁਝ ਫੈਬਰੀਕੇਟਿਡ ਆਰਟੀਆਈ ਇਨਫੋਰਮੇਸ਼ਨਸ ਬਣਾਈਆਂ ਔਰ ਪੁਲਿਸ ਨੂੰ ਇਨਵੈਸਟੀਗੇਸ਼ਨ ਦੌਰਾਨ ਉਹ ਦਿੱਤੀਆਂ ਔਰ ਕੋਰਟ ਦੇ ਵਿੱਚ ਵੀ ਉਹ ਪ੍ਰੋਸੀਡ ਕੀਤੇ, ਉਹਨਾਂ ਨੂੰ ਡਾਕੂਮੈਂਟਸ ਦਿੱਤੇ। ਬਟ ਜਦੋਂ ਲੁਧਿਆਣਾ ਕਮਿਸ਼ਨਰੇਟ ਨੇ ਐਸਆਈਟੀ ਬਣਾਈ, ਉਹਦੇ 'ਚ ਪਤਾ ਲੱਗਿਆ all the documents are forged by them। ਤੇ ਇਹਨਾਂ ਦੇ ਇੱਕ ਨਵਾਂ ਮੁਕੱਦਮਾ ਦਰਜ ਹੋਇਆ, ਐਫ ਆਈ ਆਰ ਨੰਬਰ ਇੱਕ ਸੌ ਚੁਰਾਸੀ ਚਾਰ ਸੌ ਵੀਹ ਸਤਾਹਠ ਇਕਹੱਤਰ ਇੱਕ ਸੌ ਵੀਹ ਬੀ ਦੇ ਵਿੱਚ ਦਰਜ ਹੋਇਆ, ਸੌਰਵ ਮਦਾਨ, ਯੋਗੇਸ਼ਵਰ ਸੂਦ ਔਰ ਗਿਆਨੇਸ਼ਵਰ ਸੂਦ ਦੇ ਵਿੱਚ। ਇਹਦੇ ਵਿੱਚ ਗਿਆਨੇਸ਼ਵਰ ਸੂਦ ਦੀ ਅਰੈਸਟ ਪੈ ਚੁੱਕੀ ਹੈ ਪੰਦਰਾਂ ਸਤੰਬਰ ਨੂੰ ਅ, ਔਰ ਸੌਰਵ ਮਦਾਨ ਦੇ ਨਾਲ। ਜਿਹੜੇ ਯੋਗੇਸ਼ਵਰ ਅ, ਸੂਦ ਜੀ ਹੈ, ਉਹ ਸਟਿਲ ਐਟ ਲਾਰਜ ਹੈ, ਪੁਲਿਸ ਲੁੱਕ ਆਊਟ ਕਰ ਰਹੀ ਹੈ। ਔਰ ਇਸ ਦੌਰਾਨ ਮਾਨਯੋਗ ਅਦਾਲਤ ਨੇ ਸਾਨੂੰ ਅੱਜ ਫਿਰ ਰਿਮਾਂਡ ਦਿੱਤਾ ਹੈ to the prosecution agency to investigate the matter, ਕਿਉਂਕਿ ਪ੍ਰੋਸੀਕਿਊਸ਼ਨ ਏਜੰਸੀ ਨੇ, ਪੁਲਿਸ ਅਥਾਰਟੀਜ਼ ਨੇ ਦੱਸਿਆ ਕਿ ਸਾਨੂੰ ਇਨਵੈਸਟੀਗੇਸ਼ਨ 'ਚ ਦਿੱਕਤ ਆ ਰਹੀ ਹੈ ਲਾਅ ਐਂਡ ਆਰਡਰ the, because ਜਦੋਂ ਜਾਂਦੇ ਆ ਤਾਂ ਸਾਨੂੰ ਜਿਹੜੇ ਇਹਨਾਂ ਦੇ ਅ, ਸ਼ਰਧਾਲੂ ਹੈ, ਉਹਨਾਂ ਵੱਲੋਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਦੀ ਜਿਹੜੀ ਡਿਵੀਏਸ਼ਨ ਉਹ ਨਾ ਹੋਵੇ, ਤੇ ਉਹ ਸਾਨੂੰ ਵੀਹ ਆਵਰਸ ਦੇ ਵਿੱਚ ਇਨਵੈਸਟੀਗੇਟ ਕਰਨੀ ਪਏਗੀ। ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ, ਅ, ਤਾਂ ਕਿ ਕੋਈ ਦਿੱਕਤ ਨਾ ਆਵੇ, ਮਾਨਯੋਗ ਅਦਾਲਤ ਨੇ ਅੱਜ ਇੱਕ ਦਿਨ ਦਾ ਰਿਮਾਂਡ ਪੁਲਿਸ ਨੂੰ ਹੋਰ ਦਿੱਤਾ ਹੈ।
ਸਰ, ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਕਿ ਬਹੁਤ ਚਰਚਿਤ ਕੇਸ ਸੀਗਾ ਜੀ, ਕਿੰਨੇ ਦਿਨ ਦਾ ਦੱਸਿਆ ਕਿ ਇੱਕ ਪੁਆਇੰਟ ਤਿੰਨ ਕਰੋੜ ਦਾ ਜਿਹੜਾ ਘੁਟਾਲਾ ਜਿਹੜਾ ਦੱਸਿਆ ਜਾ ਰਿਹਾ ਸਰ, ਕਿੰਨੇ ਦਾ ਘੁਟਾਲਾ ਸੀ?
ਉਹ ਉਹ ਛਤਰ ਦੀ ਕਾਸਟ ਸੀਗੀ ਇਨੀਸ਼ੀਅਲ, ਜਦੋਂ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਛਤਰ ਬਣ ਕੇ ਇਹਨਾਂ ਨੇ ਲੈ ਕੇ ਆਂਦਾ, ਇਨੀਸ਼ੀਅਲ ਤਿੰਨ ਕਿਲੋ ਕੁਝ ਡੇਢ ਦੋ ਸੌ ਗ੍ਰਾਮ ਦਾ ਛਤਰ ਸੀ ਔਰ ਉਹਦੇ 'ਚ ਹੀਰੇ ਜਵਾਹਰਾਤ ਪੰਨੇ ਵਗੈਰਾ as per the order of these two persons ਲਗਾਏ ਗਏ ਸੀਗੇ। ਔ- ਔਰ ਜੇ ਆਪਾਂ ਆਲਮੋਸਟ ਲੁਧਿਆਣਾ ਦੀ ਜਨਤਾ ਨੂੰ ਯਾਦ ਹੋਏਗਾ ਔਰ ਪੁਰਾਣੇ ਵੀਡੀਓਜ਼ ਵੀ ਅਵੇਲੇਬਲ ਹੋਣਗੇ, ਇਹਨਾਂ ਨੇ ਬੜਾ ਸਮਾਗਮ ਕੀਤਾ ਉਸ ਛਤਰ ਨੂੰ ਡਿਸਪਲੇ ਕਰਨ ਲਈ ਔਰ ਕਾਫੀ ਲੋਕਾਂ ਨੇ ਚੜਾਵਾ ਵੀ ਚੜਾਇਆ ਅ, ਅ, ਕਿ ਜੀ ਇਹ ਸਾਡੀਆਂ ਰਿਲੀਜੀਅਸ ਇੱਕ ਕੰਟਰੀਬਿਊਸ਼ਨਸ ਹੈ ਟੁਵਰਡਸ ਅ ਗੁੱਡ ਕਾਜ਼, ਤੇ ਇਹ ਉਸ ਕੇਸ ਦੇ ਵਿੱਚ ਨਾਲ ਰਿਲੇਟਡ ਹੈ। ਬਟ ਉਹ ਛਤਰ ਦੀ ਕਾਸਟ ਸਾਡੇ ਕਲਾਇੰਟ ਨੂੰ ਕਦੀ ਨਹੀਂ ਮਿਲੀ। Matter is still under investigation ਹੈ, ਮੈਟਰ ਹਾਲੇ ਸੁਪਰੀਮ ਕੋਰਟ ਤੱਕਨ ਵੀ ਐਫ ਆਈ ਆਰ ਦੇ ਰਿਲੇਟਡ ਪਿਆ।
ਜੀ, ਕਿੰਨੇ ਦਾ ਛਤਰ ਦੱਸਿਆ ਜਾ
ਅ, ਉਸ ਵੇਲੇ ਛਤਰ ਦੀ ਕਾਸਟ ਇੱਕ ਕਰੋੜ ਇਕੱਤੀ ਲੱਖ ਰੁਪਏ ਦੇ ਕਰੀਬ ਸੀ ਜੀ।
ਤੇ ਇਹ ਕਿੰਨਾ ਕੁ ਪੁਰਾਣਾ ਮੈਟਰ ਹੋ ਚੁੱਕਾ ਔਰ
ਇਹ ਜਿਹੜਾ ਅ, ਛਤਰ ਬਣਿਆ, ਇਹ ਬਣਿਆ ਛੇ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ। ਇਹ ਇਹਨਾਂ ਨੇ ਲਿਆ ਕੇ ਉੱਨੀ ਅਪ੍ਰੈਲ, ਸੱਤ ਸੱਤ ਔਰ ਅੱਠ ਅਪ੍ਰੈਲ ਨੂੰ ਇਹਨਾਂ ਨੇ ਲੁਧਿਆਣਾ ਸਮਾਗਮ ਕੀਤਾ ਸੀ। ਉਹ ਤੋਂ ਬਾਅਦ ਇਹ ਅ, ਇਹਨਾਂ ਦੇ ਕੋਲ।
ਸਰ, ਕਿੰਨੇ ਕੁ ਲੋਕ ਇੱਥੇ ਅਰੈਸਟ ਹੋ ਚੁੱਕੇ ਹੈ ਔਰ ਕਿੰਨਾ ਦੀ ਇਹ ਗ੍ਰਿਫਤਾਰੀ ਬਾਕੀ?
ਇਹਦੇ ਵਿੱਚ ਦੋ ਲੋਕ ਅਰੈਸਟ ਹੋਏ ਆ, ਗਿਆਨੇਸ਼ਵਰ ਸੂਦ ਔਰ ਸੌਰਵ ਮਦਾਨ। ਯੋਗੇਸ਼ਵਰ ਸੂਦ ਦੀ ਗ੍ਰਿਫਤਾਰੀ ਅਜੇ ਬਾਕੀ ਹੈ।
ਜੀ, ਅਗਰ ਗੱਲ ਕਰੀਏ ਸਰ, ਜਿਸ ਤਰ੍ਹਾਂ ਇਹ ਘੁਟਾਲਾ ਬੜਾ ਬਹੁਤ ਚਰਚਿਤ ਸੀਗਾ, ਇਹਦੇ ਵਿੱਚ ਕਿੰਨੇ ਲੋਕਾਂ ਦੀ ਸ਼ਰਧਾ ਦੇ ਨਾਲ ਜਿਹੜਾ
ਦੇਖੋ, ਸ਼ਰਧਾ ਤਾਂ ਹਰ ਅ, ਇਨਸਾਨ ਔਰ ਨਾਗਰਿਕ ਦੀ ਹੈ। ਜਦੋਂ ਵੀ ਆਪਾਂ ਕਿਸੇ ਵੀ ਰਿਲੀਜੀਅਸ ਅਦਾਰੇ ਦੀ ਗੱਲ ਕਰੀਏ, ਇਹ ਆਂਕਣਾ ਤਾਂ ਸਹੀ ਨਹੀਂ ਹੋਏਗਾ ਕਿੰਨੇ ਕੁ ਲੋਕਾਂ ਦੀ। ਹਾਂ, ਜਿਹੜੇ ਜਿਹੜੇ ਬੰਦੇ ਦਿਲੋਂ ਜੁੜੇ ਹੈ, ਉਹਨਾਂ ਨੂੰ ਜ਼ਰੂਰ ਠੇਸ ਪਹੁੰਚਦੀ ਹੈ ਕਿ ਜਦੋਂ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਉਹਨਾਂ ਦੀ ਰਿਲੀਜੀਅਸ ਸੈਂਟੀਮੈਂਟਸ ਦੇ ਵਿੱਚ। ਬਟ ਇਸ ਵੇਲੇ ਜਿਹੜਾ ਪ੍ਰੈਜ਼ੈਂਟ ਮੁੱਦਾ ਹੈ, ਉਹ ਦੋਸ਼ੀਆਂ ਵੱਲੋਂ ਕੀਤੇ ਗਏ ਡਾਕੂਮੈਂਟ ਫੈਬਰੀਕੇਸ਼ਨ ਬਾਰੇ ਮੁੱਦਾ ਹੈ ਕਿ ਉਹਨਾਂ ਨੇ ਪੁਲਿਸ ਇਨਵੈਸਟੀਗੇਸ਼ਨ ਔਰ ਕੋਰਟ ਦੇ ਵਿੱਚ ਇਹ ਡਾਕੂਮੈਂਟਸ ਦਿੱਤੇ।
ਸਰ, ਪੁਲਿਸ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਕਾਰਵਾਈ ਬਹੁਤ ਸੰਤੋਸ਼ਜਨਕ ਹੈ ਜੀ। ਉਹਨਾਂ ਨੇ ਜਿੰਨੀਆਂ ਔਰ ਇਹ this is ਪਰਹੈਪਸ ਸਾਡੇ ਲੌਂਗ ਕੈਰੀਅਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ police investigates the matter very well, and similarly in this case also ਉਹਨਾਂ ਨੇ ਬਿਲਕੁਲ ਸਹੀ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਟੀਮਸ ਬਣਾਈਆਂ, ਸਪੈਸ਼ਲ ਇਨਵੈਸਟੀਗੇਸ਼ਨ ਟੀਮਸ ਬਣੀਆਂ, ਬਕਾਇਦਾ ਇਨਫੋਰਮੇਸ਼ਨਸ ਕੇਦਾਰਨਾਥ ਬਦਰੀਨਾਥ ਟੈਂਪਲ ਤੋਂ ਲਿੱਤੀਆਂ ਗਈਆਂ ਥਰੂ ਦੀ ਪ੍ਰੋਪਰ ਚੈਨਲਸ, ਔਰ ਉਹ ਤੋਂ ਪਾਇਆ ਗਿਆ ਕਿ ਪ੍ਰਾਈਮਾ ਫੇਸ਼ਾਈ ਜਿਹੜੇ ਡਾਕੂਮੈਂਟਸ ਦੋਸ਼ੀਆਂ ਨੇ ਸਬਮਿਟ ਕੀਤੇ in their investigation and their statements under section one sixty-one, ਉਹ ਸਾਰੇ ਫੋਰਜਡ ਐਂਡ ਫੈਬਰੀਕੇਟਿਡ ਪਾਏ ਗਏ। ਉਸ ਦੇ ਬਾਵਜੂਦ, ਔਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜਾ ਤੁਸੀਂ ਸਵਾਲ ਪੁੱਛਿਆ, ਇਹ ਪ੍ਰੋਪਰ ਇਨਕੁਆਇਰੀ ਦੇ ਨਾਲ almost around one year ਔਰ one and half year the inquiry ਤੋਂ ਬਾਅਦ ਇਹ ਪਰਚਾ ਦਰਜ ਹੋਇਆ। ਸੋ ਇਹ ਅ, ਮਤਲਬ ਇਹ ਫਸਟ ਟਾਈਮ ਇਸ ਤਰ੍ਹਾਂ ਦੇਖਿਆ ਗਿਆ ਕਿ ਦੋਸ਼ੀਆਂ ਕੋਲ ਇਹ ਗੱਲ ਕਹਿਣ ਨੂੰ ਵੀ ਨਹੀਂ ਸੀ ਜੀ ਕਿ ਸਾਨੂੰ ਸੁਣਿਆ ਨਹੀਂ ਗਿਆ ਪਰਚਾ ਦਰਜ ਕਰਨ ਤੋਂ ਪਹਿਲਾਂ। Rather, at this time they were cornered because everything was so documented. Investigative agency has done it so well in their investigation. I'm proud of my police agencies and the police force.
Sir, Mukhtar ਜਿਹੜੇ ਹੈਗੇ ਨੇ, ਇਹ ਹੁਣ ਲੱਗ ਰਿਹਾ ਕਿ ਇਹਨਾਂ ਨੇ ਉਹਨਾਂ ਸਮੇਂ ਲੋਕਾਂ ਨਾਲ ਕੰਮ ਖਿਲਵਾੜ।
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਜਿਹੜਾ ਇਸ ਵੇਲੇ ਜਿਹੜਾ ਮੌਜੂਦਾ ਕੇਸ ਹੈ, ਉਹ ਅ, ਉਸ ਚੀਜ਼ਾਂ ਤੋਂ ਹਟ ਕੇ ਹੈ। ਇਹ ਮੌਜੂਦਾ ਕੇਸ ਹੈ ਜਿਹੜੇ ਇਹਨਾਂ ਨੇ ਫੋਰਜਿੰਗ ਔਰ ਫੈਬਰੀਕੇਸ਼ਨ ਕੀਤੀ ਆਪਣੇ ਆਪ ਨੂੰ ਪਾਕ ਸਾਫ਼ ਦਿਖਾਉਣ ਲਈ, ਉਹਦੀ ਤਹਿਕੀਕਾਤ ਬਾਰੇ ਹੈ।
ਕਿਹਨਾਂ ਨੇ?
ਇਹ ਯੋਗੇਸ਼ਵਰ ਸੂਦ ਔਰ ਗਿਆਨੇਸ਼ਵਰ ਸੂਦ ਨੇ ਜਿਹੜੇ ਡਾਕੂਮੈਂਟਸ ਫੋਰਜ ਐਂਡ ਫੈਬਰੀਕੇਟਿਡ ਕੀਤੇ, ਉਹਦੇ ਬਾਰੇ ਹੈ। ਇਹਨਾਂ ਨੇ ਈਵਨ ਉਹ document Honourable Punjab and Haryana High Court 'ਚ ਵੀ ਸਬਮਿਟ ਕੀਤੇ during their submissions and during their ਜਿਹੜੀਆਂ ਉੱਥੇ ਪ੍ਰੋਸੀਡਿੰਗਸ ਚੱਲ ਰਹੀਆਂ ਸੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight।